ਮੈਂ 100% ਵਾਹਿਗੁਰੂ ਦੀ ਕਿਰਪਾ ਨਾਲ ਚੜ੍ਹਦੀ ਕਲਾ 'ਚ ਹਾਂ ਔਰ ਬਾਹਰ ਆਣ ਕੇ ਉਹੀ ਕੰਮ ਜੋ ਪਹਿਲਾਂ ਕਰਦਾ ਸੀ ਪੰਜਾਬ ਦੇ ਹਿੱਤ ਵਿੱਚ, ਇਦਾਂ ਹੀ ਕਰਦੇ ਰਹਿਣਾ। ਮੈਨੂੰ ਕੋਈ ਕੇਸਾਂ ਕੂਸਾਂ ਦੀ ਚਿੰਤਾ ਨਹੀਂ। ਕੀ ਹਾਲ ਹੈ ਤੁਹਾਡਾ? ਠੀਕ ਠਾਕ ਹੈ? ਧੰਨਵਾਦ, ਧੰਨਵਾਦ, ਧੰਨਵਾਦ।
ਹਾਂਜੀ ਸਰ, ਕੀ ਕਹਿਣਾ ਚਾਹੋਗੇ ਤੁਸੀਂ?
ਚੰਗਾ ਜੀ, ਮੈਂ ਕਹਿਣਾ ਚੰਗਾ ਚੀਮਾ ਸਾਹਿਬ, ਠੀਕ ਹੈ? ਸਿਹਤਾਂ ਠੀਕ ਹੈ? ਠੀਕ ਹੈ।
ਸਰ, ਕੀ ਕਹਿਣਾ ਚਾਹੋਗੇ?
ਅੱਜ ਤੁਸੀਂ ਅੱਛੇ ਲੱਗ ਰਹੇ ਮੈਨੂੰ ਚਿਹਰਾ ਚੂਹਰਾ। ਮੈਂ ਪ੍ਰੈਸ ਨੂੰ ਬਾਅਦ ਚ ਕਹੂੰਗਾ, ਮੈਂ ਪੁਲਿਸ ਨੂੰ ਨਾ ਟਰਬਲ ਹੋ ਜਾਂਦੀ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਐਮਐਲਏ ਸਾਹਿਬ ਨੇ, ਇੱਕ ਮਿੰਟ ਰੁਕ ਜਾਓ, ਰੁਕ ਜਾਓ, ਰੁਕ ਜਾਓ, ਰੁਕ ਜਾਓ, ਰੁਕ ਜਾਓ।
ਉਹ ਅਸੀਂ ਅੱਛਾ, ਅੱਛਾ, ਹਲੋ ਕੀ ਹਾਲ ਜੀ ਚੀਮਾ ਸਾਹਿਬ? ਮੈਂ ਤੁਹਾਨੂੰ ਯਾਦ ਕਰਦਾ ਰਹਿਣਾ।
ਆਵਾਜ਼ ਮਾਰ।
ਕੀ ਹਾਲ ਜੀ?
ਹੋਰ ਭਾਈ, ਸਤਿ ਸ਼੍ਰੀ ਅਕਾਲ ਭਾਜੀ।
ਸ਼ਾਹ ਜੀ ਦੇ ਗ੍ਰੇਟ।
ਭਾਈ, ਸਤਿ ਸ਼੍ਰੀ ਅਕਾਲ।
ਕੀ ਹਾਲ ਹੈ? ਕੀ ਹਾਲ ਹੈ ਗੁਰਮੀਤ ਚੱਬੇਵਾਲ ਸਾਹਿਬ ਦੇ ਗ੍ਰੇਟ।
ਭਾਈ, ਸਤਿ ਸ਼੍ਰੀ ਅਕਾਲ।
ਤੁਹਾਨੂੰ ਐਂ ਕਰੋ, ਤੁਹਾਨੂੰ ਨਾ
ਸਾਹਿਬ, ਅੱਜ ਐਮਐਲਏ Sukhpal Khaira ਦੀ ਜ਼ਮਾਨਤ ਤੇ ਤਾਰੀਖ ਸੀ, ਯਾਚਕਾ ਦਰਜ, ਕੀ ਹੋਇਆ ਇਸ ਸੁਣਵਾਈ ਤੇ?
ਜੀ। ਜੀ। ਮੈਂ ਐਡਵੋਕੇਟ Rajat Dhillon ਜੀ, ਜ਼ਿਲ੍ਹਾ ਕਚਹਿਰੀਆਂ ਕਪੂਰਥਲਾ ਤੋਂ। ਤੇ ਅੱਜ Sukhpal Khaira ਸਾਹਿਬ ਦੀ ਜ਼ਮਾਨਤ ਮਨਜ਼ੂਰ ਕੀਤੀ ਗਈ ਜੀ ਜੱਜ ਸਾਹਿਬ ਵੱਲੋਂ, ਤੇ ਉਹਨਾਂ ਨੂੰ ਜ਼ਮਾਨਤ ਜਿਹੜੀ ਅਲਾਓ ਹੋ ਗਈ ਹੈ ਜੀ, ਤੇ ਬੇਲ ਬੌਂਡ ਜਿਹੜੇ ਭਰਨ ਦੇ ਹੁਕਮ ਹੋਏ ਨੇ ਜੀ, ਤੇ ਉਹ ਹੁਣ ਭਰੇ ਜਾਣਗੇ, ਤੇ ਅੱਜ ਕੋਸ਼ਿਸ਼ ਕੀਤੀ ਜਾਏਗੀ ਕਿ ਅੱਜ ਉਹਨਾਂ ਨੂੰ ਲਿਆਇਆ ਜਾਏ ਬਾਹਰ।
ਇਸ ਵੇਲੇ Sukhpal Khaira ਜੀ ਕਿਹੜੀ ਜੇਲ੍ਹ 'ਚ ਨੇ?
ਨਾਭਾ ਜੇਲ੍ਹ ਦੇ ਵਿੱਚ ਨੇ ਜੀ ਉਹ।
ਜੀ।
ਜੀ।
ਤੇ ਇਹਨਾਂ ਤੇ ਮਾਮਲਾ ਦਰਜ 6 ਤਰੀਕ ਨੂੰ ਕੀਤਾ ਗਿਆ ਸੀ, ਇਨ ਜ਼ਮਾਨਤ ਤੇ ਇੰਨੀ ਟਾਈਮ ਲੱਗ ਗਿਆ, ਕੀ ਕਾਰਨ ਸੀ?
ਮਾਮਲਾ ਜੀ 4 ਜਨਵਰੀ ਨੂੰ FIR ਹੋਈ ਜੀ, ਉਸੇ ਦਿਨ FIR ਹੋਈ ਜੀ ਰਾਤ ਨੂੰ ਜਿਸ ਦਿਨ ਖਹਿਰਾ ਸਾਹਿਬ ਨੂੰ ਹਾਈ ਕੋਰਟ ਤੋਂ ਜ਼ਮਾਨਤ ਮਿਲੀ ਜੀ। ਤੇ ਇਹਨਾਂ ਸੋਲ ਮੋਟਿਵ ਇਹ ਸੀਗਾ ਜੀ ਕਿ ਇਹਨਾਂ ਨੂੰ ਬਾਹਰ ਨਾ ਆਉਣ ਦਿੱਤਾ ਜਾਵੇ, ਇੱਕ ਹੋਰ FIR ਕਰਕੇ ਇਹਨਾਂ ਨੂੰ ਅੰਦਰ ਹੀ ਰੱਖਿਆ ਜਾਵੇ ਜੀ। ਤੇ ਜਿਹੜੀ FIR ਦੇ ਵਿੱਚ ਇਹ ਬੇਲ ਕਰਨ 'ਚ ਡਿਲੇ ਹੋਈ ਹੈ ਜੀ, ਉਹ ਵੀ ਪੁਲਿਸ ਪ੍ਰਸ਼ਾਸਨ ਵੱਲੋਂ ਡਿਲੇ ਕੀਤੀ ਗਈ ਜੀ। ਰਿਕਾਰਡ ਲਈ ਤਰੀਕ ਪਾਈ ਗਈ ਜੀ 9 ਤਰੀਕ ਨੂੰ, ਇਹਨਾਂ ਨੇ ਨਹੀਂ ਰਿਕਾਰਡ ਲਿਆਂਦਾ ਜੀ। 9 ਤਰੀਕ ਨੂੰ ਜਦੋਂ ਰਿਕਾਰਡ ਨਹੀਂ ਲਿਆਂਦਾ ਜੀ, ਫਿਰ ਇਹਨਾਂ ਨੇ ਟਾਈਮ ਜ਼ਿਆਦਾ ਮੰਗਿਆ, ਪਰ ਜੱਜ ਸਾਹਿਬ ਨੇ 11 ਤਰੀਕ ਦਿੱਤੀ ਜੀ। 11 ਤਰੀਕ ਨੂੰ ਵੀ ਰਿਕਾਰਡ ਨਹੀਂ ਲਿਆਂਦਾ ਜੀ, ਇਹਨਾਂ ਨੇ 12 ਤਰੀਕ ਨੂੰ ਰਿਕਾਰਡ ਲਿਆਂਦਾ ਜੀ। ਸੋ ਇਹਨਾਂ ਨੇ ਜਾਣਬੁੱਝ ਕੇ ਦੇਰੀ ਕੀਤੀ ਜੀ ਬੇਲ ਹੋਣ ਦੇ ਵਿੱਚ।